ਕਿਉਂਕਿ ਥੋੜ੍ਹੀਆਂ ਕਲਾਊਡੀ ਕੰਡੀਸ਼ਨਸ ਆਬਜ਼ਰਵ ਕੀਤੀਆਂ ਗਈਆਂ, ਤਾਂ ਕਰਕੇ ਜਿਹੜਾ ਮਿਨੀਮਮ ਟੈਂਪਰੇਚਰ ਦੇ ਵਿੱਚ ਰਾਈਜ਼ ਆਬਜ਼ਰਵ ਕੀਤਾ ਗਿਆ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਆਉਣ ਵਾਲੇ ਕੁਝ ਦਿਨ ਜਿਹੜਾ ਪਾਰਟਲੀ ਕਲਾਊਡੀ ਕੰਡੀਸ਼ਨਸ ਵੀ ਬਣ ਸਕਦੀਆਂ ਨੇ ਔਰ ਤੇਰਾਂ ਚੌਦਾਂ ਤਰੀਕ ਨੂੰ ਕਿਤੇ ਕਿਤੇ ਹਲਕੀ ਬਾਰਿਸ਼ ਵੀ ਹੋ ਸਕਦੀ ਹੈ।
Alert ਕੋਈ ਰੱਖਿਆ ਗਿਆ ਮੌਸਮ ਦਾ? ਕੁਝ Alert ਹੈਗਾ ਕੋਈ ਆਉਣ?
ਕੀਤਾ ਗਿਆ ਹੈ ਕਿਉਂਕਿ ਤੇਰਾਂ ਚੌਦਾਂ ਤਰੀਕ ਨੂੰ ਹਲਕੀ ਬਾਰਿਸ਼ ਕਿਤੇ ਕਿਤੇ ਜਾਂ ਥੰਡਰਸਟਾਰਮ ਐਕਟੀਵਿਟੀ ਹੋ ਸਕਦੀ ਹੈ।
ਬਾਰਿਸ਼ ਹਲਕੀ ਹੈਗੀ, ਜ਼ਿਆਦਾ ਤੇਜ਼ ਬਾਰਿਸ਼ ਦੀ ਸੰਭਾਵਨਾ ਨਹੀਂ ਹੈਗੀ।
ਜੀ, ਹੈਵੀ ਰੇਨ ਦੀ ਪ੍ਰੈਡਿਕਸ਼ਨ ਨਹੀਂ ਹੈ, ਹਲਕੀ ਬਾਰਿਸ਼ ਕਿਤੇ ਕਿਤੇ ਹੋ ਸਕਦੀ ਹੈ।
ਕੋਈ ਹਵਾਵਾਂ ਤੇਜ਼ ਚੱਲਣ ਦਾ ਕੁਝ ਇਸ ਤਰ੍ਹਾਂ ਦਾ? ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਕਿਸ ਤਰ੍ਹਾਂ ਦਾ ਰਹੇਗਾ, ਪੂਰੀ ਜਾਣਕਾਰੀ ਦਵਾਂਗੇ। ਇਸ ਵਕਤ ਅਸੀਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਮੌਜੂਦ ਹੈਗੇ ਹਾਂ। ਮੌਸਮ ਵਿਭਾਗ ਦੇ ਮਾਹਿਰ ਡਾਕਟਰ ਪਵਨੀਤ ਕੌਰ ਕਿੰਗਰੇ ਸਾਡੇ ਨਾਲ ਗੱਲਬਾਤ ਕਰ ਲੈਂਦੇ ਹਾਂ। ਮੈਡਮ, ਮੌਸਮ ਲੈ ਕੇ ਕੀ ਤਾਜ਼ਾ ਅਪਡੇਟ ਹੈਗਾ?
ਜੀ, ਜੇ ਅਸੀਂ ਕਰੰਟ ਟੈਂਪਰੇਚਰ ਕੰਡੀਸ਼ਨਸ ਦੇਖੀਏ ਤਾਂ ਕੱਲ੍ਹ ਦਾ ਡੇ ਟਾਈਮ ਟੈਂਪਰੇਚਰ ਉਨੱਤੀ ਪੁਆਇੰਟ ਦੋ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਚਾਰ ਪੁਆਇੰਟ ਇੱਕ ਡਿਗਰੀ ਸੈਂਟੀਗ੍ਰੇਡ ਉੱਪਰ ਸੀ। ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ ਸੋਲਾਂ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਚਾਰ ਪੁਆਇੰਟ ਤਿੰਨ ਡਿਗਰੀ ਸੈਂਟੀਗ੍ਰੇਡ ਉੱਪਰ ਹੈ, ਕਿਉਂਕਿ ਥੋੜ੍ਹੀਆਂ ਕਲਾਊਡੀ ਕੰਡੀਸ਼ਨਸ ਆਬਜ਼ਰਵ ਕੀਤੀਆਂ ਗਈਆਂ, ਤਾਂ ਕਰਕੇ ਜਿਹੜਾ ਮਿਨੀਮਮ ਟੈਂਪਰੇਚਰ ਦੇ ਵਿੱਚ ਰਾਈਜ਼ ਆਬਜ਼ਰਵ ਕੀਤਾ ਗਿਆ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਆਉਣ ਵਾਲੇ ਕੁਝ ਦਿਨ ਜਿਹੜਾ ਪਾਰਟਲੀ ਕਲਾਊਡੀ ਕੰਡੀਸ਼ਨਸ ਵੀ ਬਣ ਸਕਦੀਆਂ ਨੇ ਔਰ ਤੇਰਾਂ ਚੌਦਾਂ ਤਰੀਕ ਨੂੰ ਕਿਤੇ ਕਿਤੇ ਹਲਕੀ ਬਾਰਿਸ਼ ਵੀ ਹੋ ਸਕਦੀ ਹੈ।
Alert ਕੋਈ ਰੱਖਿਆ ਗਿਆ ਮੌਸਮ ਦਾ? ਕੁਝ Alert ਹੈਗਾ ਕੋਈ ਆਉਣ ਵਾਲਾ?
ਜੀ, ਇਹਦੇ ਵਾਸਤੇ ਤੇਰਾਂ ਤਰੀਕ ਨੂੰ I am D ਵੱਲੋਂ ਯੈਲੋ Alert ਵੀ ਜਾਰੀ ਕੀਤਾ ਗਿਆ ਹੈ, ਪਰ ਜ਼ਿਆਦਾ ਉਹ ਜਿਹੜਾ ਨਰਦਰਨ ਡਿਸਟ੍ਰਿਕਟਸ ਵਾਸਤੇ ਹੀ ਹੈ।
ਮਤਲਬ ਪੂਰੇ ਪੰਜਾਬ 'ਚ Alert ਨਹੀਂ ਹੈਗਾ ਯੈਲੋ?
ਬਿਲਕੁਲ ਜੀ, ਥੋੜ੍ਹੀਆਂ ਨਰਦਰਨ ਡਿਸਟ੍ਰਿਕਟ ਵਾਸਤੇ ਤੇਰਾਂ ਤਰੀਕ ਨੂੰ ਜਿਹੜਾ ਯੈਲੋ Alert ਜਾਰੀ ਕੀਤਾ ਗਿਆ ਹੈ, ਕਿਉਂਕਿ ਤੇਰਾਂ ਚੌਦਾਂ ਤਰੀਕ ਨੂੰ ਹਲਕੀ ਬਾਰਿਸ਼ ਕਿਤੇ ਕਿਤੇ ਜਾਂ ਥੰਡਰਸਟਾਰਮ ਐਕਟੀਵਿਟੀ ਹੋ ਸਕਦੀ ਹੈ।
ਬਾਰਿਸ਼ ਹਲਕੀ ਹੈਗੀ, ਜ਼ਿਆਦਾ ਤੇਜ਼ ਬਾਰਿਸ਼ ਦੀ ਸੰਭਾਵਨਾ ਨਹੀਂ ਹੈਗੀ।
ਜੀ, ਹੈਵੀ ਰੇਨ ਦੀ ਪ੍ਰੈਡਿਕਸ਼ਨ ਨਹੀਂ ਹੈ, ਹਲਕੀ ਬਾਰਿਸ਼ ਕਿਤੇ ਕਿਤੇ ਹੋ ਸਕਦੀ
ਕੋਈ ਹਵਾਵਾਂ ਤੇਜ਼ ਚੱਲਣ ਦਾ ਕੁਝ ਇਸ ਤਰ੍ਹਾਂ ਦਾ?
ਹੈ। ਜੀ, ਨਾਲ ਥੰਡਰਸਟਾਰਮ ਐਕਟੀਵਿਟੀ ਹੈ, ਕੁਝ ਤੇਜ਼ ਹਵਾ ਵੀ ਚੱਲ ਸਕਦੀ ਹੈ।
ਹੋਰ ਕੁਝ ਖਾਸ ਅਪਡੇਟ ਮੌਸਮ ਨੂੰ ਲੈ ਕੇ ਆਉਣ ਵਾਲੇ ਦਿਨਾਂ 'ਚ ਕੀ ਗਰਮੀ ਵਧੇਗੀ ਜਾਂ ਠੰਡਾ ਹੀ ਰਹੇਗਾ ਮੌਸਮ?
ਜੀ, ਗਰਮੀ ਵਧਣ ਦੇ ਹਲੇ ਚਾਂਸ ਨਹੀਂ ਹੈਗੇ, ਕਿਉਂਕਿ ਅਸੀਂ ਟੈਂਪਰੇਚਰ ਦੇ ਵਿੱਚ ਕੋਈ ਸਿਗਨੀਫੀਕੈਂਟ ਰਾਈਜ਼ ਨਹੀਂ ਐਕਸਪੈਕਟ ਐਕਸਪੈਕਟ ਕਰ ਰਹੇ, ਕਿਉਂਕਿ ਜਿਹੜੀਆਂ ਕਲਾਊਡੀ ਕੰਡੀਸ਼ਨਸ ਆਉਣ ਵਾਲੇ ਦਿਨਾਂ ਦੇ ਵਿੱਚ ਸਪੈਸ਼ਲੀ ਬਾਰਾਂ, ਤੇਰਾਂ, ਚੌਦਾਂ ਨੂੰ ਰਹਿਣ ਦੀ ਪ੍ਰੈਡਿਕਸ਼ਨ ਹੈ ਔਰ ਹਲਕੀ ਬਾਰਿਸ਼ ਵੀ ਹੋ ਸਕਦੀ ਹੈ। ਸੋ ਤਾਂ ਕਰਕੇ ਜਿਹੜੀਆਂ ਟੈਂਪਰੇਚਰ ਦੇ ਵਿੱਚ ਅਸੀਂ ਫਿਲਹਾਲ ਆਉਣ ਵਾਲੇ ਦਿਨਾਂ ਦੇ ਵਿੱਚ ਰਾਈਜ਼ ਨਹੀਂ ਐਕਸਪੈਕਟ ਕਰ ਰਹੇ।
ਜਿਵੇਂ ਖੇਤੀਬਾੜੀ ਸੂਬਾ ਵਾ, ਫਸਲਾਂ ਨੂੰ ਲੈ ਕੇ ਮੌਸਮ ਕਿਸ ਤਰ੍ਹਾਂ ਦਾ ਹੈਗਾ ਵਾ?
ਜੀ, ਫਿਲਹਾਲ ਜਿਹੜਾ ਅਸੀਂ ਕਹਿ ਸਕਦੇ ਹਾਂ ਕਿ ਟੈਂਪਰੇਚਰ ਜਿਹੜਾ ਡੇ ਟਾਈਮ ਟੈਂਪਰੇਚਰ ਦੇ ਵਿੱਚ ਥੋੜੀ ਫਾਲ ਵੀ ਆਬਜ਼ਰਵ ਕਰ ਸਕਦੇ ਹਾਂ ਇਹਦੇ ਨਾਲ। ਸੋ ਕਿਉਂਕਿ ਕੋਈ ਹੈਵੀ ਰੇਨ ਦੀ ਪ੍ਰੈਡਿਕਸ਼ਨ ਨਹੀਂ ਹੈ, ਤਾਂ ਕਰਕੇ ਕ੍ਰੌਪਸ ਨੂੰ ਅਸੀਂ ਇਹਦਾ ਕੋਈ ਨੁਕਸਾਨ ਨਹੀਂ ਕਹਿ ਸਕਦੇ।
ਤਾਂ ਬਿਲਕੁਲ ਇਹ ਮੌਸਮ ਦੀ ਜਿਹੜੀ ਤਾਜ਼ਾ ਜਾਣਕਾਰੀ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈਗੀ ਆ। ਤਾਂ ਆਉਣ ਵਾਲੇ ਦਿਨਾਂ 'ਚ ਵਿੱਚ ਮੌਸਮ ਜਿਹੜਾ ਵਾ ਅ, ਰਹੇਗਾ, ਤੇਰਾਂ ਤੇ ਚੌਦਾਂ ਨੂੰ ਅ, ਜਿਹੜੀ ਹਲਕੀ ਬਾਰਿਸ਼ ਦੀ ਸੰਭਾਵਨਾ ਦੱਸੀ ਜਾ ਰਹੀ ਹੈ। ਨਾਲ ਦੀ ਨਾਲ ਤੇਰਾਂ ਨੂੰ ਯੈਲੋ Alert ਵੀ ਜਿਹੜਾ ਵਾ ਪੰਜਾਬ ਦੇ ਵਿੱਚ ਕਈ ਥਾਵਾਂ ਤੇ ਅ, ਰੱਖਿਆ ਗਿਆ ਵਾ। ਕੈਮਰਾਮੈਨ ਵਿਕਾਸ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ludhiana.